और, और शराब पीती है।
कब? दिन में?
हाँ जी।
कि रात को?
दिन में।
दिन में? कहाँ पे बैठ के?
सोफे में बैठ।
ਮੈਨੂੰ ਮੇਰੀ ਮੰਮੀ ਦਾਰੂ ਪੀ ਕੇ ਮਾਰਦੀ ਹੈ। ਦਰਅਸਲ ਇਹ ਛੋਟੀ ਬੱਚੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਗੋਦ ਲਏ ਇਸ ਬੱਚੇ ਤੇ ਪਰਿਵਾਰ ਦੇ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ ਸੀ। ਤਾਂ ਮਾਮਲਾ ਅੰਮ੍ਰਿਤਸਰ ਦੇ ਅੰਦਰੂਨੀ ਇਲਾਕੇ ਦਾ, ਜਿੱਥੇ ਇੱਕ ਪੰਜ ਸਾਲ ਦੇ ਗੋਦ ਲਏ ਬੱਚੇ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਤਸ਼ੱਦਦ ਢਾਈ ਗਈ ਹੈ, ਜਿਸ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਪੂਰੇ ਪੰਜਾਬ ਦੀਆਂ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਵੱਲੋਂ ਇਸ ਤੇ ਐਕਸ਼ਨ ਲੈਂਦਿਆਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦਰਅਸਲ ਇਹ ਬੱਚਾ ਜੋ ਇਹ ਕਹਿ ਰਿਹਾ ਹੈ ਕਿ ਮੈਨੂੰ ਮੰਮੀ ਦਾਰੂ ਪੀ ਕੇ ਮਾਰਦੀ ਹੈ। ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ ਤੇ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਗਈ ਹੈ, ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ ਤੇ ਵੱਖ-ਵੱਖ ਧਾਰਮਿਕ, ਰਾਜਨੀਤਿਕ ਤੇ ਸਮਾਜ ਸੇਵੀ ਜਥੇਬੰਦੀਆਂ ਦੇ ਲੋਕ ਮੌਜੂਦ ਨੇ, ਜਿਸ ਦੇ ਚਲਦਿਆਂ ਇਸ ਘਟਨਾ ਦੀ ਜਾਂਚ ਦੀ ਗੱਲ ਆਖੀ ਜਾ ਰਹੀ ਹੈ। ਜੇਕਰ ਇਹ ਵੀਡੀਓ ਜਿਸ ਦੇ ਤੱਥ ਸਹੀ ਪਾਏ ਗਏ ਨੇ ਤਾਂ ਸਖਤ ਕਾਰਵਾਈ ਹੋਵੇਗੀ, ਨਹੀਂ ਤਾਂ ਇਹ ਵੀਡੀਓ ਜਿਸ ਨੇ ਬਣਾਈ ਹੈ ਉਸ ਤੋਂ ਪੁੱਛਗਿੱਛ ਹੋਵੇਗੀ, ਤਾਂ ਜੋ ਭਵਿੱਖ ਦੇ ਵਿੱਚ ਅਜਿਹੀ ਹਰਕਤ ਨਾ ਹੋ ਸਕੇ। ਇਸ ਬਾਬਤ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਡੀਸੀ ਦਫ਼ਤਰ ਦੇ ਹੁਕਮਾਂ ਤੇ ਉਹਨਾਂ ਵੱਲੋਂ ਬੱਚੇ ਨੂੰ ਪ੍ਰੋਟੈਕਸ਼ਨ ਦਿੱਤੀ ਗਈ। ਫਿਲਹਾਲ ਬੱਚੇ ਨੂੰ ਚਾਈਲਡ ਵੈਲਫੇਅਰ ਵਾਲਿਆਂ ਨੂੰ ਸੌਂਪ ਦਿੱਤਾ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ।
ਆਪਾਂ ਵੀ ਜਿਵੇਂ ਸ਼ੋਪ 'ਤੇ ਕੁਛ ਲੈਣ ਜਾਈਦਾ ਨਾ, ਤੇ ਇਹ ਤਰ ਦੇਖੀਦਾ ਕਿ ਇੱਦਾਂ ਬੱਚੇ ਨੂੰ ਕਹਿਣਗੇ ਦੇ ਸਮਾਨ, ਇੱਦਾਂ ਕਰ। ਛੋਟਾ ਜਿਹਾ ਬੱਚਾ, ਤੁਸੀਂ ਖੁਦ ਸੋਚੋ ਨਾ ਕਿੱਦਾਂ ਕਰਦੇ ਪਏ ਹੋ ਤੁਸੀਂ ਜਾਂ ਕੁਛ। ਅਤੇ ਉੱਦਾਂ ਵੀ ਆਪਾਂ ਸੁਣਿਆ ਬਹੁਤ ਮਾਰਦੇ ਆ ਜਾਂ ਕੁਛ ਹੈ, ਕਦੀ ਕੋਈ ਮਤਲਬ ਕਰ ਦਿੰਦੇ ਆ, ਕਦੀ ਨਿਸ਼ਾਨ ਇੱਥੋਂ ਦੀ ਜਿਵੇਂ ਲੈ ਕੇ ਗਏ ਬੱਚੇ ਨੂੰ ਟਿਊਸ਼ਨ ਛੱਡਣ, ਬਾਈ ਚਾਂਸ ਹੁਣ ਬੱਚਾ ਜਿੱਦ ਤਾਂ ਕਰੇਗਾ ਹੀ ਨਾ, ਉਹਨੂੰ ਉਸੇ ਵਕਤ ਕਦੀ ਥੱਪੜ ਮਾਰ ਦਿੰਦੇ ਆ, ਕਦੀ ਕੁਛ ਕਰ ਦਿੰਦੇ ਆ। ਇੱਦਾਂ ਨਹੀਂ ਨਾ ਸਹੀ ਲੱਗਦਾ ਹੈਗਾ।
ਤੁਹਾਡੇ ਕਹਿਣ ਨਾਲ ਕਿ ਇਹ ਗਲਤ ਕਰ ਰਹੇ ਨੇ ਬੱਚੇ ਨਾਲ?
ਬਹੁਤ ਜ਼ਿਆਦਾ ਗਲਤ ਕਰ ਰਹੇ ਆ। ਕੁਛ ਨਾ ਕੁਛ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਵਾ।
ਹਾਂਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦੇ ਜੇ ਬੱਚਾ ਅਡਾਪਟ ਕੀਤਾ, ਉੱਥੇ ਤੱਕ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਵਾਕਈ ਕੀਤਾ ਕਿ ਕਿਸੇ ਗਰੋਹ ਦੀ ਰਾਹੀਂ ਲਿੱਤਾ, ਕਿੱਦਾਂ ਲਿੱਤਾ। ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਬਹੁਤ ਚੁੱਕੇ ਜਾਂਦੇ ਆ, ਕਿਸ ਤਰੀਕੇ ਬੱਚਾ ਹੈ। ਇਹਨਾਂ ਨੂੰ ਬੱਚਾ ਦਿੱਤਾ, ਕੱਲ੍ਹ ਨੂੰ ਬੱਚੇ ਦੇ ਅੱਗੇ ਸਾਰਾ ਮਹੱਲਾ ਕਹਿੰਦਾ ਫੇਰ ਹੋਣੀ ਆ। ਬੱਚੇ ਨੂੰ ਕੁੱਟਣਾ, ਇੱਕ ਇੱਕ ਦੁਕਾਨ ਤੋਂ ਪੁੱਛ ਲੈ, ਬੱਚੇ ਦਾ ਬਹੁਤ ਬੁਰਾ ਹਾਲ ਕਰਦੇ, ਮਾਰਦੇ ਆ, ਕੁੱਟਦੇ ਆ। ਬੱਚੇ ਦਾ ਬਹੁਤ ਆ ਮਾਸੂਮ ਬੱਚਾ ਵਾ। ਵੀਡੀਓ ਦੇਖ ਕੇ ਅੱਜ ਸਾਰਾ ਪਰਿਵਾਰ ਵਾਂਗੂ ਬੱਚੇ ਦੇ ਨਾਲ ਉਹ ਖੜਾ ਵਾ। ਬੱਚ- ਇੱਕ ਪਰਿਵਾਰ ਬਣ ਕੇ ਬੱਚੇ ਦੀ ਸਪੋਰਟ ਤੇ ਸਾਰੀ ਦੁਨੀਆ ਖੜੀ ਆ ਇਸ ਟਾਈਮ ਤੇ।
ਆਫਿਸ ਤੋਂ ਟੀਮ ਆਈ ਸੀ ਜੀ?
ਹਾਂਜੀ।
ਉਹਨਾਂ ਨੇ ਕੀ ਕਾਰਵਾਈ ਕੀਤੀ?
ਉਹਨਾਂ ਨੇ ਵੈਰੀਫਿਕੇਸ਼ਨ ਪੂਰੀ ਕੀਤੀ ਆ, ਜੋ ਵੀ ਹੋਇਆ ਕਹਿੰਦੇ ਪੂਰਾ ਬੱਚੇ ਨੂੰ ਇਨਸਾਫ ਮਿਲੇਗਾ। ਪਰ ਮਹੱਲੇ ਵਾਲੇ ਚਾਹੁੰਦੇ, ਤੁਸੀਂ ਸਾਰੇ ਚਾਹੁੰਦੇ ਹੋ ਕਿ ਬੱਚਾ ਇਹਦੇ ਕੋਲ ਰਵੇ? ਨਹੀਂ, ਐਸਾ ਉਹਨਾਂ ਕੋਲ ਬੱਚਾ ਰਵੇ? ਸੁਣ ਲਓ।
ਜੀ, ਇੱਕ ਦੋ ਦਿਨਾਂ ਤੋਂ ਨਾ ਇੱਕ ਬੱਚੇ ਦੀ ਵੀਡੀਓ ਵਾਇਰਲ ਹੋ ਰਹੀ ਸੀ ਬੜੇ ਵੱਡੇ ਲੈਵਲ ਤੇ, ਪੂਰੇ ਸ਼ਹਿਰ 'ਚ ਕੀ ਪੂਰੇ ਪੰਜਾਬ ਦੇ ਵਿੱਚ ਉਹ ਵੀਡੀਓ ਘੁੰਮ ਗਈ। ਕਾਫੀ ਸੰਗਠਨਾਂ ਨੂੰ, ਐਨ ਜੀ ਓਜ਼ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੇ ਉਹ ਵੀਡੀਓ ਵੇਖੀ ਤੇ ਸਾਰੇ ਹੀ ਪਰੇਸ਼ਾਨ ਸੀ ਕਿ ਇਹ ਵੀਡੀਓ ਦੇ ਵਿੱਚ ਕੀ ਸੱਚ ਹੈ ਤੇ ਕੀ ਝੂਠ ਹੈ। ਸੋ ਸਾਰੇ ਹਿੰਦੂ ਸੰਗਠਨ ਵੀ ਆਏ ਨੇ, ਸੱਗੂ ਜੀ, ਸਚਿਨ ਬਹਿਲ ਜੀ, ਇਹਨਾਂ ਦੀ ਪੂਰੀ ਟੀਮ।
ਸਾਰੀ ਟੀਮ ਆਈ, ਹੋਰ ਵੀ ਸਾਡੇ ਕੌਂਸਲਰ ਦਾਰਾ ਜੀ ਵੀ ਹੀ, ਮੈਂ ਵੀ ਇੱਥੇ ਆਇਆ, ਪ੍ਰਸ਼ਾਸਨਿਕ ਅਧਿਕਾਰੀ ਵੀ ਆਏ, ਸਾਡੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਆਏ, ਇੱਥੇ ਡਾਬਰ ਜੀ ਵੀ ਆਏ ਨੇ, ਰਿਸ਼ੀ ਜੀ ਵੀ ਆਏ ਨੇ। ਤੋ ਸੋ ਸਾਰਿਆਂ ਨੇ ਨਾਲ ਆਪਾਂ ਇੱਥੇ ਆ ਕੇ ਬੈਠ ਕੇ ਦੇਖਿਆ ਕਿ ਉਹਦੀ ਤਹਿਕੀਕਾਤ ਕੀਤੀ ਹੈ। ਜੋ ਡਿਪਾਰਟਮੈਂਟ ਵੱਲੋਂ ਲੋਕ ਆਏ ਸੀ, ਉਹਨਾਂ ਨੇ ਵੀ ਤਹਿਕੀਕਾਤ ਕੀਤੀ ਹੈ। ਤਹਿਕੀਕਾਤ ਦੇ ਵਿੱਚ ਹੁਣ ਜੋ ਸਾਹਮਣੇ ਆਉਂਦੇ ਨੇ, ਉਸ ਬਿਹਾਫ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਜੇਕਰ ਇਹਨਾਂ ਨੇ ਬੱਚੇ ਦੇ ਨਾਲ ਇਸ ਤਰ੍ਹਾਂ ਹੀ ਜੋ ਮਿਸਬਿਹੇਵ ਜਿਸ ਤਰ੍ਹਾਂ ਵੀਡੀਓ 'ਚ ਦਰਸਾਇਆ ਗਿਆ, ਉਸ ਤਰੀਕੇ ਨਾਲ ਕੀਤਾ ਹੈਗਾ, ਫਿਰ ਤੇ ਇਹਨਾਂ ਤੇ ਕਾਰਵਾਈ ਬਣੇਗੀ। ਤੇ ਜੇਕਰ ਉਹਦੇ ਵਿੱਚ ਕੋਈ ਐਡਾ ਜ਼ਿਆਦਾ ਸੱਚ ਨਾ ਹੋ ਕੇ, ਜਿਵੇਂ ਕਿ ਆਮ ਘਰਾਂ ਦੇ ਵਿੱਚ ਬੱਚਿਆਂ ਦੇ ਨਾਲ ਕੀਤਾ ਜਾਂਦਾ, ਜਿਵੇਂ ਅਸੀਂ ਵੀ ਆਪਣੇ ਬੱਚਿਆਂ ਨੂੰ ਥੱਪੜ ਮਾਰ ਲਈਦਾ, ਜੇ ਤੇ ਉੱਥੋਂ ਤੱਕ ਗੱਲ ਹੋਏਗੀ ਤੇ ਫਿਰ ਉਸ ਤਰੀਕੇ ਦੇ ਨਾਲ ਜੋ ਮੈਟਰ ਹੈ ਹੁਣ ਮੈਡਮ ਡੀਸੀ ਸਾਹਿਬ ਕੋਲ ਪਹੁੰਚ ਗਿਆ, ਉੱਥੇ ਜਾ ਕੇ ਇਹ ਕਾਰਵਾਈ ਨੂੰ ਦੇਖਿਆ ਜਾਏਗਾ। ਜਿਸ ਹਿਸਾਬ ਨਾਲ ਵੀ ਜੋ ਸਾਹਮਣੇ ਕਾਰਵਾਈ ਨਿਕਲ ਕੇ ਆਉਂਦੀ ਹੈ, ਉਸ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਵੇਗੀ। ਅਸੀਂ ਹਰ ਵੇਲੇ ਇਨਸਾਨੀਅਤ ਦੇ ਨਾਤੇ ਉਸ ਬੱਚੇ ਦੇ ਨਾਲ ਆ, ਜਿਸ ਬੱਚੇ ਦੇ ਨਾਲ ਮਤਲਬ ਇਹ ਸਾਰਾ ਕੰਮ ਕੀਤਾ ਗਿਆ। ਜੇਕਰ ਉਹਦੇ ਨਾਲ ਇਹ ਗਲਤ ਕੁੱਟਿਆ ਗਿਆ ਹੋਏਗਾ ਜਾਂ ਉਹਦੇ ਨਾਲ ਜੋ ਵੀ ਉਹਦਾ ਟੌਰਚਰ ਕੀਤਾ ਗਿਆ ਵਾ, ਉਸ ਚੀਜ਼ ਦਾ ਜੇਕਰ ਸੱਚ ਨਿਕਲ ਆਉਂਦਾ ਤੇ ਫਿਰ ਇਹਨਾਂ ਤੇ ਐਕਸ਼ਨ ਹੋਏਗਾ।
ਬੱਚੇ ਦੀ ਇੱਕ ਮਾਰ ਕੁਟਾਈ ਹੋਈ ਸੀ, ਵੀਡੀਓ ਵਾਇਰਲ ਹੋਈ ਸੀ। ਉਹ ਸਬੰਧ ਦੇ ਵਿੱਚ ਡੀਸੀ ਦਫ਼ਤਰ ਦੇ ਵਿੱਚੋਂ ਉਹ ਮੈਡਮਾਂ ਆਈਆਂ ਤੇ ਅਸੀਂ ਗੇਟ ਹਕੀਮਾਂ ਤੋਂ ਇਹਦੇ ਨਾਲ ਪ੍ਰੋਟੈਕਸ਼ਨ ਆਏ ਆ ਜੀ, ਠੀਕ ਹੈ ਜੀ। ਤੇ ਬੱਚਾ ਅਸੀਂ ਲੈ ਕੇ ਹੁਣ ਸੀਏਡਬਲਯੂ ਦੇ ਪੇਸ਼ ਕਰਾ ਦਾਂਗੇ, ਅੱਗੋਂ ਜੋ ਲੀਗਲ ਕਾਰਵਾਈ ਹੋਏਗੀ ਉਹ ਠੀਕ ਹੈ।